ਅ, ਜਿਸ ਤਰ੍ਹਾਂ ਸਾਰੇ ਅ, ਪੰਜਾਬ ਦੇ ਲੋਕ ਦੇਖ ਰਹੇ ਨੇ ਕਿ ਪੰਜਾਬ ਦੇ ਅੰਦਰ ਯੁੱਧ ਨਸ਼ਿਆਂ ਦੇ ਵਿਰੁੱਧ ਮਾਨ ਸਰਕਾਰ ਲਗਾਤਾਰ ਉਹਨੂੰ ਅ, ਮੰਤਕੀ ਸਿੱਟੇ ਤੱਕ ਪਹੁੰਚਾਉਣ ਦੇ ਲਈ ਅ, ਪੂਰੀ ਵਾਹ ਲਾ ਰਹੀ ਹੈ। ਸੋ ਪੰਜਾਬ ਨੂੰ ਜਿਉਂਦਾ ਜਾਗਦਾ ਪੰਜਾਬ ਬਣਾਉਣ ਲਈ, ਰੰਗਲਾ ਪੰਜਾਬ ਬਣਾਉਣ ਦੇ ਲਈ ਡਰੱਗਸ ਦੇ ਖਿਲਾਫ ਜਿੱਥੇ ਸਰਕਾਰ ਪੂਰੀ ਅ, ਨੇਕ ਨੀਤ ਨਾਲ ਕੰਮ ਕਰ ਰਹੀ ਹੈ, ਉੱਥੇ ਨਾਲ ਦੀ ਨਾਲ ਇਸ ਡਰੱਗਸ ਮਾਫੀਆ 'ਚ ਇਨਵੋਲਵ ਉਹ ਲੋਕ ਜਿਹੜੇ ਅਜੇ ਪਰਦੇ ਦੇ ਪਿੱਛੇ ਅ, ਸਹਿਜੇ ਸਹਿਜੇ ਸਾਹਮਣੇ ਆ ਰਹੇ ਆ, ਸੋ ਲਗਾਤਾਰ ਉਹਨਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਤਾਂ ਜੋ ਅ, ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਜਿਹੜਾ ਡਰੱਗ ਦਾ ਸਫਾਇਆ ਕੀਤਾ ਜਾ ਸਕੇ। ਸੋ ਇਹਨਾਂ ਦਿਨਾਂ ਦੇ ਅੰਦਰ ਤੁਸੀਂ ਦੇਖਿਆ ਵੀ ਸਤਪ੍ਰੀਤ ਸਿੰਘ ਸੱਤਾ ਜਿਹੜੇ ਅ, ਜਿਨ੍ਹਾਂ ਦੇ ਖਿਲਾਫ ਅ, ਜਿਹੜਾ ਉਹ ਬਲੂ ਕਾਰਨਰ ਜਿਹੜਾ ਨੋਟਿਸ ਜਾਰੀ ਕੀਤਾ ਗਿਆ, ਸੋ ਇਥੋਂ ਇਹ ਜਾਪਦਾ ਕਿ ਮਾਨ ਸਰਕਾਰ ਉਸ ਕੜੀ ਤੱਕ ਪਹੁੰਚਣ ਦੇ ਲਈ ਕੋਸ਼ਿਸ਼ ਕਰ ਰਹੀ ਹੈ ਜਿਹੜੀ ਅ, ਅ, ਇਸ ਡਰੱਗਸ ਮਾਫੀਆ ਨਾਲ ਜੁੜੀ ਹੈ। ਸੋ ਤੁਸੀਂ ਦੇਖਦੇ ਹੋ ਕਿ ਬਿਕਰਮਜੀਤ ਸਿੰਘ ਮਜੀਠੀਆ, ਅ, ਜਿਨ੍ਹਾਂ ਬਾਰੇ ਆਮ ਤੌਰ ਤੇ ਪੰਜਾਬ 'ਚ ਚਰਚਾ ਕਿ ਇਹ ਸਤਪ੍ਰੀਤ ਸਿੰਘ ਸੱਤਾ ਜਦੋਂ ਮੰਤਰੀ ਸਨ, ਉਹਨਾਂ ਦੀ ਸਰਕਾਰੀ ਗੱਡੀ 'ਚ ਘੁੰਮਦੇ ਸੀਗੇ ਔਰ ਅ, ਪੂਰੇ ਉਹਨਾਂ ਦੇ ਸੋਸ਼ਲ ਤੇ ਰਾਜਨੀਤਿਕ ਫੰਕਸ਼ਨਾਂ ਦੇ ਵਿੱਚ ਉਹਨਾਂ ਦੇ ਨਾਂ ਰਹਿੰਦੇ ਸੀਗੇ, ਉਹਨਾਂ ਦੇ ਪ੍ਰਾਈਵੇਟ ਫੰਕਸ਼ਨਾਂ ਦੇ ਨਾਂ ਰਹਿੰਦੇ ਸੀਗੇ। ਸੋ ਕੱਲ੍ਹ ਹੀ ਅਜੇ ਮਾਨਯੋਗ ਅਦਾਲਤ ਨੇ ਜਿਸ ਤਰ੍ਹਾਂ ਬਿਕਰਮਜੀਤ ਸਿੰਘ ਮਜੀਠੀਏ ਦੀ ਅ, ਜ਼ਮਾਨਤ ਅਰਜ਼ੀ ਰੱਦ ਕੀਤੀ ਹੈ, ਸੋ ਅ, ਹੋਰ ਵੀ ਬਹੁਤ ਸਾਰੀਆਂ ਕੜੀਆਂ ਆਉਣ ਵਾਲੇ ਸਮੇਂ 'ਚ ਇਸ ਕੇਸ ਨਾਲ ਤੁਹਾਨੂੰ ਅ, ਲੱਗਦਾ ਵੀ ਉਹ ਦੇਖਣ ਨੂੰ ਮਿਲਣਗੀਆਂ ਜਿਹੜੀਆਂ ਜੁੜੀਆਂ ਹੋਣਗੀਆਂ। ਸੋ ਅ, ਜਿਨ੍ਹਾਂ ਨੇ ਵੀ ਪੰਜਾਬ ਦੀ ਇਕਨੋਮੀ ਦਾ, ਜਿਨ੍ਹਾਂ ਨੇ ਵੀ ਪੰਜਾਬ ਦੇ ਅ, ਘਰਾਂ 'ਚ ਸੱਥਰ ਵਿਛਾਏ ਆ, ਪੰਜਾਬ ਨੂੰ ਸੇਵਿਆਂ 'ਚ ਅ, ਢਾਲਣ ਦਾ ਯਤਨ ਕੀਤਾ, ਉਹ ਕੱਲਾ ਕੱਲਾ ਭਾਵੇਂ ਉਹ ਵਿਦੇਸ਼ 'ਚ ਬੈਠਾ, ਭਾਵੇਂ ਉਹ ਪੰਜਾਬ ਦੀ ਧਰਤੀ 'ਚ ਬੈਠਾ, ਮਾਨ ਸਾਹਿਬ ਦੀ ਸਰਕਾਰ ਉਹਦੇ ਤੱਕ ਪਹੁੰਚ ਕਰਕੇ ਐਸ ਪਰ ਲਾ ਜੋ ਕਾਨੂੰਨ ਦੇ ਅੰਦਰ ਉਹਨਾਂ ਦੇ ਖਿਲਾਫ ਆਫੈਂਸ ਬਣਦੇ ਆ, ਉਹਦੇ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈਆਂ ਕਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਸੋ ਅਹ, ਲੱਗਦਾ ਕਿ ਆਉਣ ਵਾਲੇ ਸਮੇਂ 'ਚ ਜਿਸ ਅਪੇਕਸ਼ਾ ਦੇ ਨਾਲ ਪੰਜਾਬ ਦੇ ਲੋਕਾਂ ਨੇ ਰੰਗਲਾ ਪੰਜਾਬ, ਜਿਉਂਦਾ ਜਾਗਦਾ ਪੰਜਾਬ ਦੇਖਣ ਦੇ ਲਈ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਅਹ, ਕੀਰਦਿਆਂ ਨੂੰ ਪੂਰਾ ਕਰਨ ਦੇ ਲਈ ਦਿਨ ਰਾਤ ਵਾਹ ਲਾ ਰਹੇ ਆ। ਸੋ ਅਹ, ਜਿਹੜਾ ਇਹ ਬਲੂ ਕਾਰਨਰ ਨੋਟਿਸ ਜਾਰੀ ਕੀਤਾ, ਬਹੁਤ ਜਲਦੀ ਜਿਹੜੀਆਂ ਸਾਡੀਆਂ ਏਜੰਸੀਜ਼ ਨੇ ਉਹ ਅ, ਉਸ ਕੜੀ ਤੱਕ ਪਹੁੰਚਣਗੀਆਂ ਜਿਨ੍ਹਾਂ ਨੇ ਇਸ ਡਰੱਗਸ ਕੇਸ ਦੇ ਅੰਦਰ ਨਾ ਕੇਵਲ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ, ਬਲਕਿ ਅ, ਪੰਜਾਬ ਨੂੰ ਮਤਲਬ ਜਿਹੜਾ ਅ, ਇੱਕ ਕਹਿ ਲਓ ਕਿ ਤੁਸੀਂ ਮੌਤ ਦੇ ਮੂੰਹ 'ਚ ਧੱਕਣ ਦੇ ਲਈ ਉਹਨਾਂ ਨੇ ਪੂਰਾ ਕੰਮ ਕੀਤਾ। ਸੋ ਅ, ਲਗਾਤਾਰ ਉਹਨਾਂ ਕੜੀਆਂ ਨੂੰ ਤੋੜਨ ਦੇ ਲਈ, ਉਹਨਾਂ ਤੱਕ ਪਹੁੰਚਣ ਦੇ ਲਈ ਸਰਕਾਰ ਯਤਨਸ਼ੀਲ ਹੈ।